ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਦੋਸਤੋ, ਮੈਂ ਅੱਜ ਖੜ੍ਹਾ ਮੁਕਤਸਰ ਸ਼ਹਿਰ ਦੇ ਵਿੱਚ ਜਹਾਜ਼ ਵਾਲੀ ਗਲੀ ਹੈ, ਉੱਥੇ ਖੜ੍ਹਾ। ਅੰਕਲ ਤੁਸੀਂ ਜਿਹੜੇ ਦੇਖ ਰਹੇ ਹੋ, ਅੰਕਲ ਦਾ ਭਰਾ ਬਿਮਾਰ ਪਿਆ ਘਰੇ, ਇਲਾਜ ਲਈ ਪੈਸੇ ਨਹੀਂ ਹੈ। ਅੰਕਲ ਰਿਕਸ਼ਾ ਚਲਾਉਂਦਾ ਹੈ। ਭਰਾ ਅੱਜ ਤੋਂ ਮਹੀਨਾ ਪਹਿਲਾਂ ਆਪਦਾ ਕੰਮ ਕਾਰ ਕਰਦਾ ਸੀ, ਰੋਟੀ ਪਾਣੀ ਦਾ ਜੁਗਾੜ ਘਰੇ ਵਧੀਆ ਚੱਲੀ ਜਾਂਦਾ ਸੀ। ਪਰ ਜਦੋਂ ਕਹਿੰਦੇ ਆ ਨਾ ਕਿ ਜਦੋਂ ਘਰੇ ਗਰੀਬੀ ਹੋਵੇ, ਉੱਤੋਂ ਬਿਮਾਰੀ ਆ ਜੇ, ਤਾਂ ਘਰ ਵੀ ਰੁੜ ਜਾਂਦੇ ਆ। ਅੰਕਲ ਈ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਟਾਈਮ ਪਾਸ ਕਰਦਾ ਹੈ। ਕਦੇ ਪੈਸੇ ਬਣ ਗਏ, ਕਦੇ ਨਾ ਬਣ ਗਏ। ਜਿੰਨਾ ਵੀ ਵਿਚਾਰੇ ਕੋਲ ਹੋ ਸਕਦਾ ਹੈ, ਚਲੋ ਮੰਗ ਕੇ ਤਾਂ ਨਹੀਂ ਖਾਂਦਾ, ਆਪਦੀ ਦਿਹਾੜੀ ਟੱਪਾ ਕਰ ਲੈਂਦਾ ਹੈ। ਪਰ ਹੁਣ ਹਾਲਾਤ ਇਹੋ ਜਿਹੇ ਬਣ ਗਏ ਅੰਕਲ ਦੇ ਘਰ ਦੇ ਕਿ ਭਰਾ ਮੰਜੇ ਤੇ ਪੈ ਗਿਆ, ਬਿਮਾਰ ਹੈ, ਇਲਾਜ ਲਈ ਪੈਸੇ ਨਹੀਂ ਹੈ। ਡਾਕਟਰ ਕੋਲੇ ਇਲਾਜ ਕਰਵਾਉਣ ਗਏ, ਡਾਕਟਰ ਸਾਹਿਬ ਨੇ ਟੈਸਟ ਲਿਖ ਕੇ ਦੇਤੇ, ਉਹ ਟੈਸਟ ਨਹੀਂ ਕਰਵਾਏ ਕਿਉਂਕਿ ਕੋਲ ਪੈਸਾ ਨਹੀਂ ਹੈ। ਕੌਣ ਕੋਈ ਦਿੰਦਾ ਬਈ, ਆਂਢ ਗੁਆਂਢ ਵੀ ਘਰੇ ਪੁੱਛਣ ਨਹੀਂ ਆਉਂਦਾ ਵੀ ਤੁਹਾਡਾ ਬੰਦਾ ਬਿਮਾਰ ਪਿਆ। ਅੰਕਲ ਮੇਰੇ ਕੋਲ ਪਰਸੋਂ ਆਏ ਸੀ, ਕੰਮ ਦੇ ਵਿੱਚ ਟਾਈਮ ਨਹੀਂ ਨਿਕਲਿਆ। ਕੱਲ੍ਹ ਵੀ ਮੈਨੂੰ ਇਹਨਾਂ ਦਾ ਫੋਨ ਆਇਆ, ਫਿਰ ਅੱਜ ਮੈਂ ਸੁਬਾਹ ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਕੋਲ ਘਰੇ ਆਇਆ, ਦੇਖਿਆ ਹੀ ਮੈਂ ਕਿਹਾ ਅੰਕਲ ਨੂੰ ਕੀ ਹੋਇਆ। ਕਦੋਂ ਦੇ ਬਿਮਾਰ ਪਏ ਘਰੇ?
ਹੋ ਗਏ 5-6 ਮਹੀਨੇ ਹੋ ਗਏ।
6 ਮਹੀਨੇ ਹੋ ਗਏ?
ਹਾਂਜੀ।
6 ਮਹੀਨੇ ਤੋਂ ਬਿਮਾਰ ਪਏ ਘਰੇ?
ਹਾਂਜੀ।
ਇਲਾਜ ਕਿਉਂ ਨਹੀਂ ਕਰਾਇਆ?
ਨਹੀਂ, ਹੋਰ ਪੈਸੇ ਹੈ ਨਹੀਂ ਜੀ, ਕਿਸ ਕਰੀਏ? ਨਾ ਪੈਸਾ ਨਾ ਧੇਲਾ, ਲੁੱਟੀ ਤੋਂ ਹਾਜ਼ਰ ਹੋ ਗਈ ਜਿਵੇਂ। ਲੋਕਾਂ ਕੇ ਆਟਾ ਦਿੱਤਾ ਕਿ ਕੋਈ ਡਿੱਪੇ ਕਣਕ ਮਿਲ ਗਈ। ਆਹ ਟਾਈਮ ਪਾਸ ਕਰਦਾ ਸੀ ਆਹ।
ਇਲਾਜ ਲਈ ਪੈਸੇ ਹੈ ਨਹੀਂ?
ਨਹੀਂ ਜੀ।
ਰਿਕਸ਼ਾ ਚਲਾਉਂਦੇ ਹੋ?
ਰਿਕਸ਼ਾ, ਪੈਡਲ ਰਿਕਸ਼ਾ ਜੀ।
ਕਿੰਨੀ ਦਿਹਾੜੀ ਬਣ ਜਾਂਦੀ ਹੈ?
ਕੋਈ 50 ਬਣ ਗਈ, 100 ਬਣ ਗਈ, 100 ਦੇ ਕੋਲ ਕਿਸ ਬਣੇ ਜੀ। ਦੁੱਧ ਲਈ ਗਈ, ਖੰਡ ਲਈ ਗਈ, ਪੱਤੀ ਲਈ ਗਈ, ਸਿਲੰਡਰ ਲਈ ਗਈ, ਦੱਸੋ।
ਕਦੇ 50 ਰੁਪਏ ਬਣ ਜਾਂਦੇ, ਕਦੇ 100 ਰੁਪਇਆ ਬਣ ਜਾਂਦਾ ਹੈ। ਰਿਕਸ਼ਾ ਚਲਾ ਕੇ ਘਰੇ ਅੰਕਲ ਟਾਈਮ ਪਾਸ ਕਰਦਾ ਆਪਦਾ।
ਭੈਣਾਂ ਘਰੇ ਕੰਮ ਕਰਦੀ।
ਮੈਂ ਤੁਹਾਡੇ ਦੋਸਤਾਂ ਭਰਾਵਾਂ ਅੱਗੇ, ਰੋਜ਼ ਵੀਡੀਓ ਕੋਈ ਨਾ ਕੋਈ ਸ਼ੇਅਰ ਹੁੰਦੀ ਰਹਿੰਦੀ ਹੈ, ਪਰ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੀ ਸ਼ੇਅਰ ਕਰਨੀ ਵੀ ਇੱਕ ਸੇਵਾ ਹੈ। ਜੇ ਤੁਸੀਂ ਸ਼ੇਅਰ ਕਰਦੇ ਰਹੋਗੇ ਤਾਂ ਕਿਸੇ ਨਾ ਕਿਸੇ ਦੀ ਹੈਲਪ ਹੋਏਗੀ। ਕੋਈ ਭਰਾ ਆਪਾਂ ਨੂੰ ਫੋਨ ਕਰ ਲੈਂਦਾ ਹੈ। ਜਿਹੜਾ ਭਰਾ ਇਹਨਾਂ ਦਾ ਅੰਕਲ ਦਾ ਘਰੇ ਪਿਆ ਹੈ, ਅੱਜ ਉਹਦਾ ਕੌਣ ਹੈ? ਨਹੀਂ ਹੈ। ਕੋਈ ਇਲਾਜ ਕਰਵਾਉਣ ਵਾਸਤੇ ਵੀ ਘਰੇ ਨਹੀਂ ਆਂਦਾ। ਇੱਕ ਮਹੀਨਾ ਹੋ ਗਿਆ ਪੇਸ਼ੈਂਟ ਘਰੇ ਪਿਆ, ਅੱਧਾ ਤਾਂ ਬਿਮਾਰ ਉਹ ਘਰੇ ਪੈਣ ਨਾਲ ਹੀ ਹੋ ਗਿਆ। ਪਰ ਦੋਸਤੋ, ਜਿੰਨੀ ਵੀ ਸੇਵਾ ਚੱਲਦੀ ਹੈ ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਸਹਿਯੋਗ ਨਾਲ ਚੱਲਦੀ ਹੈ। ਤੁਹਾਨੂੰ ਪੇਸ਼ੈਂਟ ਦਿਖਾਵਾਂਗੇ ਕਿਹੜੇ ਹਾਲਾਤਾਂ ਦੇ ਵਿੱਚ ਅੰਕਲ ਅੱਜ ਘਰੇ ਪਏ ਹੈ। ਫਿਰ ਉਸ ਤੋਂ ਬਾਅਦ ਇਹਨਾਂ ਦੇ ਟੈਸਟ ਕਰਵਾ ਕੇ ਜਿਹੜਾ ਅੱਗੇ ਇਲਾਜ ਚੱਲੇਗਾ, ਉਹ ਜਿੰਨਾ ਕੁ ਹੋ ਸਕਿਆ ਸਾਡੇ ਕੋਲੋਂ ਅਸੀਂ ਜ਼ਰੂਰ ਕਰਾਵਾਂਗੇ। ਪਰ ਮੈਂ ਫਿਰ ਕਹਿੰਦਾ, ਤੁਹਾਡੇ ਭਰਾਵਾਂ ਦੇ ਸਾਥ ਨਾਲ ਹੀ ਸੇਵਾ ਚੱਲਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਤੁਹਾਨੂੰ ਪੇਸ਼ੈਂਟ ਕੋਲ ਲੈ ਜਾਵਾਂਗੇ। ਅੰਕਲ।
ਹਾਂਜੀ।
ਕੀ ਹੋਇਆ?
ਬੁਖਾਰ ਹੈ।
ਬੁਖਾਰ ਹੈ? ਕਿੰਨੀ ਦੇਰ ਦਾ?
ਮਹੀਨਾ ਹੋ ਚੱਲਿਆ।
ਘਰੇ ਪਿਆ ਹੈ?
ਹਾਂਜੀ।
ਦਵਾਈ ਲਿਆਂਦੀ ਸੀ?
ਦਵਾਈ ਸੀ ਕੋਈ ਸ਼ਰਮੇ ਕੋਲ ਲੈਂਦੀ ਸੀ, ਮੁੜ ਕੇ ਪੈਸੇ ਨਹੀਂ ਭਰਾਵਾ।
ਪੈਸੇ ਹੈ ਨਹੀਂ ਸੀਗੇ? ਤੇ ਕਿਸੇ ਨੇ ਦਿੱਤੇ ਨਹੀਂ?
ਹਾਂਜੀ।
ਕਿਸੇ ਆਂਢ ਗੁਆਂਢ ਕਿਸੇ ਨੇ ਹੈਲਪ ਨਹੀਂ ਕੀਤੀ?
ਨਾ, ਨਾ।
ਕੀ ਕੰਮ ਕਰਦਾ ਸੀ ਤੂੰ?
ਮੈਂ ਹੱਥ ਸੀ ਬੰਦੇ ਜੀ।
ਹਾਤਾ?
ਹਾਂ।
ਅੱਛਾ, ਤੇ ਪੈਸੇ ਉੱਥੇ ਕਮਾਉਂਦਾ ਨਹੀਂ ਸੀ?
ਉਹ ਪੈਸੇ ਖਰਾਬ ਕਰ ਲਏ ਤੇ।
ਕਿਉਂ ਕੀਤੇ ਖਰਾਬ?
ਬਸ ਅਕਲ ਤੇ ਪੜਦਾ ਪੈ ਗਿਆ ਸੀਗਾ।
ਹੁਣ ਫਿਰ?
ਹਾਂਜੀ।
ਹੁਣ?
ਹੁਣ ਪਏ ਆਰਾਮ ਨਾਲ, ਰੱਬ ਆਸਰੇ।
ਰੱਬ ਦੇ ਆਸਰੇ?
ਹੋਰ ਰੱਬ ਦਾ ਆਸਰੇ ਤਾਂ ਹੈਗਾ ਲਾਸਟ ਤੋਂ।
ਇਲਾਜ ਕਰਵਾਉਣਾ ਹੁਣ?
ਨਾ, ਇਹ ਤਾਂ ਕਰਾਵਾਂਗੇ ਵੀਰੇ।
ਹਸਪਤਾਲ ਲੈ ਚਲੀਏ?
ਲੈ ਚੱਲੋ।
ਕਿੰਨੇ ਪੈਸੇ ਹੈਗੇ ਤੇਰੇ ਕੋਲੇ?
ਮੇਰੇ ਕੋਲ ਪੰਜ ਪੈਸੇ ਹੈ ਨਹੀਂ ਵੀਰੇ।
ਤੇ ਪੈਸੇ ਹੈ ਨਹੀਂ ਗੇ?
ਜਮਾਂ ਹੀ ਪੰਜ ਪੈਸੇ ਹੈ ਨਹੀਂ।
ਫਿਰ ਇਲਾਜ ਕਿਵੇਂ ਹੋਊ?
ਚਲੋ ਫਿਰ ਰਹਿਣ ਦਿਓ, ਕੋਈ ਗੱਲ ਨਹੀਂ।
ਡਾਕਟਰ ਬਿਨਾਂ ਪੈਸਿਆਂ ਤੋਂ ਇਲਾਜ ਕਰ ਦਿੰਦੇ ਆ?
ਅੱਜ ਕੱਲ੍ਹ ਕਰਦਾ ਕੋਈ ਨਹੀਂ ਵੀਰੇ।
ਕੋਈ ਨਹੀਂ ਕਰਦਾ, ਹਨਾ? ਚੱਲ ਕੋਈ ਨਾ, ਆਪਾਂ ਤੈਨੂੰ ਦਵਾਈ ਦਵਾਵਾਂਗੇ, ਤੇਰੇ ਟੈਸਟ ਕਰਾਵਾਂਗੇ, ਜਿੰਨੇ ਵੀ ਪੈਸੇ ਲੱਗੇ ਸਾਰੇ ਦੋਸਤ ਭਰਾ ਦੇਖ ਰਹੇ ਆ, ਤੇਰਾ ਇਲਾਜ ਕਰਾ ਦੇਣਗੇ, ਠੀਕ ਹੈ?
ਠੀਕ ਹੈ ਜੀ।
ਕਦੇ ਰੱਬ ਤੋਂ ਗਿਲਾ ਸ਼ਿਕਵਾ ਨਹੀਂ ਹੁੰਦਾ?
ਹਾਂਜੀ।
ਪਰਮਾਤਮਾ ਤੋਂ ਗਿਲਾ ਸ਼ਿਕਵਾ ਨਹੀਂ ਹੋਇਆ ਕਦੇ?
ਪਰਮਾਤਮਾ ਦੇ ਇਨਸਾਨ ਤੋਂ ਹੁੰਦਾ ਵੀਰੇ ਮੇਰੇ ਹਿਸਾਬ ਨਾਲ।
ਅੱਛਾ, ਪਰਮਾਤਮਾ ਤੋਂ ਨਹੀਂ ਹੁੰਦਾ, ਇਨਸਾਨ ਤੋਂ ਗਿਲਾ ਸ਼ਿਕਵਾ ਹੁੰਦਾ ਹੈ?
ਇਨਸਾਨ ਤੋਂ।
ਕਿਉਂ?
ਇਨਸਾਨ ਗਲਤੀਆਂ ਪੁਤਲਾ।
ਕੋਈ ਕੰਮ ਨਹੀਂ ਆਇਆ ਤੇਰੇ? ਕੰਮ ਨਹੀਂ ਆਇਆ ਕੋਈ? ਤੇ ਭਰਾ ਕੰਮ ਆਉਂਦਾ ਤੇਰਾ ਭਰਾ?
ਹਾਂਜੀ।
ਇਹ ਤੇਰਾ ਭਰਾ ਹੈ?
ਛੋਟਾ ਭਰਾ ਮੇਰਾ।
ਅੱਛਾ, ਤੇਰੇ ਕੰਮ ਆਉਂਦਾ ਇਹ?
ਇਹ ਹਾਂ, ਇਹ ਕੰਮ ਜਿੰਨੇ ਕੋਈ ਹੈਗਾ, ਰਿਕਸ਼ੇ ਕਿੰਨੇ ਪੈਸੇ ਬਣਦੇ ਆ।
ਰਿਕਸ਼ਾ ਚਲਾਉਂਦਾ ਵਿਚਾਰਾ, ਹਨਾ?
ਚੱਲ ਫਿਰ ਵੀ ਵਧੀਆ, ਤੇਰਾ ਭਰਾ ਮੇਰੇ ਕੋਲੇ ਆਇਆ, ਕਹਿੰਦਾ ਮੇਰੇ ਭਰਾ ਦਾ ਇਲਾਜ ਕਰਾ ਦਿਓ, ਹਨਾ? ਇਹ ਵੀ ਭਰਾ ਅਕਸਰ ਖੂਨ ਕੰਮ ਆਉਂਦਾ ਨਾ ਉਹਦਾ।
ਬਿਲਕੁਲ, ਬਿਲਕੁਲ।
ਭਰਾ ਹੀ ਭਰਾ ਦੇ ਕੰਮ ਆਉਂਦੇ ਆ। ਇਹ ਤੇਰਾ ਛੋਟਾ ਭਰਾ ਹੈ ਨਾ?
ਛੋਟਾ ਜੀ।
ਤੂੰ ਇਹਦਾ ਵੱਡਾ ਭਰਾ ਹੈ ਨਾ? ਤੇ ਭਰਾ ਆ ਕੇ ਰੋਣ ਲੱਗ ਗਿਆ, ਕਹਿੰਦਾ ਮੇਰੇ ਭਰਾ ਦਾ ਇਲਾਜ ਕਰਾ ਦਿਓ। ਭਰਾ ਹੀ ਕੰਮ ਆਇਆ ਨਾ?
ਬਿਲਕੁਲ ਜੀ।
ਬਚਪਨ ਤੋਂ ਲੈ ਕੇ ਇਕੱਠੇ ਰਹੇ ਹੋ, ਅੱਜ ਤੱਕ ਵੀ ਭਰਾ ਨਾਲ ਸਾਥ ਦੇ ਰਿਹਾ ਕਿ ਮੇਰੇ ਭਰਾ ਦਾ ਇਲਾਜ ਕਰਾ ਦਿਓ, ਮੇਰਾ ਭਰਾ ਤੁਰਨ ਫਿਰਨ ਜੋਗਾ ਹੋ ਜਾਵੇ। ਕੋਈ ਨਾ ਅੰਕਲ, ਤੂੰ ਰੋਣਾ ਕਾਹਦੇ ਵਾਸਤੇ ਹੈ? ਆਪਾਂ ਇਲਾਜ ਕਰਾਵਾਂਗੇ, ਤੂੰ ਬੇਫਿਕਰ ਹੋ ਜਾ। ਆਪਾਂ ਲੈ ਕੇ ਚੱਲਾਂਗੇ ਤੇਰੇ ਭਰਾ ਨੂੰ, ਇਲਾਜ ਕਰਾਵਾਂਗੇ। ਉਹ ਰੋਣਾ ਨਹੀਂ, ਰੋਣਾ ਕਿਸ ਵਾਸਤੇ ਹੈ? ਉਹ ਨਹੀਂ ਅੰਕਲ, ਤੇਰਾ ਪੁੱਤ ਖੜਾ, ਕੋਈ ਗੱਲ ਨਹੀਂ। ਆਪਾਂ ਲੈ ਜਾ ਕੇ ਜਾਵਾਂਗੇ ਤੇਰੇ ਭਰਾ ਨੂੰ, ਆਪਾਂ ਇਹਦਾ ਇਲਾਜ ਕਰਾਉਂਦੇ ਹਾਂ। ਮੈਂ ਡਾਕਟਰ ਸਾਹਿਬ ਨਾਲ ਗੱਲ ਕਰਦਾ, ਫਿਰ ਇਹਨੂੰ ਆਪਾਂ ਹਸਪੀਟਲ ਲੈ ਜਾਂਦੇ ਹਾਂ, ਠੀਕ ਹੈ? ਤੂੰ ਹਸਪੀਟਲ ਤਾਂ ਜਾਏਂਗਾ ਇਹਦੇ ਨਾਲ?
ਹਾਂਜੀ, ਹਾਂਜੀ।
ਇਹਦੇ ਕੋਲ ਬਹਿ ਜਾਏਗਾ?
ਹਾਂਜੀ।
ਸਾਰਾ ਦਵਾਈ ਦੂਈ, ਜੋ ਵੀ ਟੈਸਟ, ਜੋ ਵੀ ਖਰਚਾ ਆਇਆ, ਆਪਾਂ ਤੇਰੇ ਭਰਾ ਦਾ ਪ੍ਰੋਪਰ ਇਲਾਜ ਕਰਾ ਕੇ। ਨਹੀਂ, ਨਹੀਂ, ਮੇਰੇ ਪੈਰੀਂ ਹੱਥ ਨਹੀਂ ਲਾਉਣੇ, ਨਾ, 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 ਨਾ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਲਾਉਣੇ ਆ ਤੇ ਉਹ ਵਾਹਿਗੁਰੂ ਨੂੰ ਕਹਿਣਾ ਹੈ ਕਿ ਮੇਰੇ ਭਰਾ ਨੂੰ ਜਲਦੀ ਠੀਕ ਕਰ ਦੇ, ਤੁਰਨ ਫਿਰਨ ਜੋਗਾ ਹੋ ਜੇ, ਆਪਦਾ ਰੋਟੀ ਪਾਣੀ ਕਮਾਉਣ ਲੱਗ ਜੇ, ਠੀਕ ਹੈ? ਉਸ ਵਾਹਿਗੁਰੂ ਨੂੰ ਕਹਿਣਾ। ਰੋਣਾ ਨਹੀਂ ਆਪਾਂ, ਰੋ ਪਏ ਤਾਂ ਫਿਰ ਆਪਣਾ ਘਰ ਫਿਰ ਕੀ ਹੋਇਆ? ਦੁੱਖ ਹੀ ਆਇਆ, ਚਲਾ ਵੀ ਜਾਊਗਾ, ਠੀਕ ਹੋ ਜਾਊਗਾ, ਵਧੀਆ ਠੀਕ ਹੋ ਜੂ, ਫਿਰ ਵਾਹਿਗੁਰੂ ਦੇ ਮੱਥਾ ਟੇਕਣ ਜਾਏਗਾ ਨਾ?
ਹਾਂਜੀ।
ਜਦੋਂ ਠੀਕ ਹੋ ਗਿਆ ਅੰਕਲ, ਇਹਨੂੰ ਲੈ ਕੇ ਸੱਚੇ ਪਾਤਸ਼ਾਹ ਦੇ ਦਰਬਾਰ ਤੇ, ਜਿਹਨੂੰ ਵੀ ਤੂੰ ਮੰਨਦਾ ਹੈ, ਉੱਥੇ ਮੱਥਾ ਟੇਕ ਕੇ ਆਉਣਾ।
ਬਾਬਾ ਸਾਹਿਬ ਨੂੰ ਮੰਨੀਦਾ ਜੀ, ਮਾਤਾ ਨੂੰ ਮੰਨਦਾ ਜੀ।
ਹਾਂ।
ਜਗਰਾਤੇ ਜਾਂਦਾ ਜੀ ਮੈਂ। ਛੋਟਾ ਐਡਾ ਹੁੰਦਾ ਸੀ, 10 ਸਾਲ ਦਾ ਜੀ ਉਦੋਂ। ਜਗਰਾਤੇ ਜਾਣ ਲੱਗੇ ਜੀ।
ਠੀਕ ਹੈ।
ਉਦੋਂ ਲੱਗਾ, ਉੱਥੇ ਲੱਗੀ ਹੋਣੀ ਜੀ।
ਠੀਕ ਹੈ। ਨਹੀਂ, ਕੋਈ ਨਾ।
ਜਾਂ ਸਾਲਾਸਰ ਦਾ ਸੀ, ਸਾਲਾਸਰ।
ਸਾਲਾਸਰ ਬਾਲਾ ਜੀ ਮਹਾਰਾਜ।
ਹਾਂਜੀ।
ਬਾਲਾ ਜੀ ਨੇ ਕਰ ਦੇਣਾ ਠੀਕ ਹੁਣ।
ਹਾਂਜੀ।
ਠੀਕ ਹੈ ਨਾ?
ਉਹ ਤੇ ਸਿਸਟਮ।
ਹਾਂ, ਬਾਬੇ ਤੇ, ਹਨੂਮਾਨ ਜੀ ਤੇ, ਹੈ ਨਾ?
ਹਾਂਜੀ, ਹਾਂਜੀ।
ਬਾਬਾ ਬਾਲਾ ਜੀ ਮਹਾਰਾਜ ਜਲਦੀ ਠੀਕ ਕਰਨਗੇ। ਆਪਾਂ ਜਲਦੀ ਆਪਾਂ ਹਸਪੀਟਲ ਲੈ ਜਾਂਦੇ ਹਾਂ ਅੰਕਲ ਨੂੰ, ਹੈਂ। ਤੂੰ ਉੱਥੇ ਬਹਿਣਾ ਕੋਲੇ।
ਹਾਂਜੀ।
ਜਿੰਨੀ ਵੀ ਦਵਾਈ ਲੱਗੀ, ਜਿੰਨੇ ਵੀ ਟੈਸਟ ਹੋਣਗੇ, ਆਪਾਂ ਇਹਦਾ ਇਲਾਜ ਕਰਾ ਦੇਣਾ।
ਠੀਕ। ਠੀਕ।
ਤੂੰ ਇਹਨੂੰ ਸੰਭਾਲ ਲਈਂ, ਜਲਦੀ ਠੀਕ ਹੋ ਜਾਊਗਾ। ਦੇਖੋ ਯਾਰ, ਕਿੰਨਾ ਦਰਦ ਹੈ ਆਪਦੇ ਭਰਾ ਲਈ। ਮੇਰਾ ਵੱਡਾ ਭਰਾ ਹੈ, ਕਹਿੰਦਾ ਮੇਰੇ ਵੱਡੇ ਭਰਾ ਨੂੰ ਬਚਾ ਲਓ। ਯਾਰ, ਨਾ ਗਿਲੇ ਸ਼ਿਕਵੇ ਭਰਾਵਾਂ ਦੇ ਨਾਲ ਨਹੀਂ ਰੱਖੀਦੇ, ਹਮੇਸ਼ਾ ਭਰਾ ਹੀ ਕੰਮ ਆਉਂਦੇ ਆ, ਭਰਾ ਹੀ ਨਾਲ ਖੜਦੇ ਆ ਬਾਈ। ਜੇ ਦੁੱਖ ਤਕਲੀਫ ਆਊਗੀ ਨਾ, ਤੇ ਹਮੇਸ਼ਾ ਜਿਹੜਾ ਖੂਨ ਹੈ ਨਾ, ਭਰਾ ਹੈ, ਭਰਾ ਹੀ ਸੋਚੂਗਾ ਕਿ ਮੇਰਾ ਭਰਾ ਠੀਕ ਹੋ ਜੇ ਜਲਦੀ। ਮੇਰੇ ਭਰਾ ਨੂੰ ਕਹਿੰਦਾ ਠੀਕ ਕਰਾ ਦਿਓ, ਮੈਨੂੰ ਪੈਸਿਆਂ ਦੀ ਲੋੜ ਨਹੀਂ। ਦੋਸਤੋ, ਰੋਜ਼ਾਨਾ ਤੁਸੀਂ ਭਰਾ ਦੀਆਂ ਛੋਟੇ ਦੀਆਂ ਵੀਡੀਓਆਂ ਦੇਖਦੇ ਹੋ, ਭਰਾ ਬਣ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸਹਾਰੇ ਅੱਜ ਇਹ ਸੇਵਾ ਚੱਲ ਰਹੀ ਆ। ਅੱਜ ਲੋੜ ਆ ਆਪਾਂ ਨੂੰ ਚੰਗੇ ਹਸਪੀਟਲ ਦੀ, ਇੱਕ ਚੰਗੇ ਡਾਕਟਰ ਦੀ। ਕਦੇ ਕਿਸੇ ਨੇ ਰੌਲਾ ਪਾਇਆ ਕਿ ਆਪਣੇ ਕੋਲੇ ਹਸਪਤਾਲ ਹੈ ਨਹੀਂਗਾ, ਡਾਕਟਰ ਹੈ ਨਹੀਂਗੇ ਇਲਾਜ ਲਈ? ਜਦੋਂ ਬੰਦਾ ਘਰੇ ਪੈ ਜਾਂਦਾ ਹੈ, ਉਹਨੂੰ ਇਲਾਜ ਕਰਵਾਉਣ ਵਾਸਤੇ ਵੀ ਕੋਈ ਨਹੀਂ ਜਾਂਦਾ। ਅਖੀਰ ਵਿਚਾਰਾ ਰਿਕਸ਼ਾ ਚਲਾਉਂਦਾ ਹੈ, ਬੈਟਰੀ ਵਾਲੀ ਰਿਕਸ਼ਾ ਨਹੀਂ ਹੈ ਬਾਈ ਕੋਲੇ, ਪੈਡਲ ਵਾਲੀ ਰਿਕਸ਼ਾ ਚਲਾ ਕੇ ਕਦੇ 100 ਬਣਦਾ, ਕਦੇ 150 ਬਣਦਾ, ਕਦੇ ਨਹੀਂ ਬਣਦੇ। ਕਹਿੰਦਾ ਬਾਈ ਮੈਂ ਸ਼ਾਮ ਨੂੰ ਦੁੱਧ ਲਿਆਉਣਾ 30 ਰੁਪਏ ਦਾ, 10-15 ਰੁਪਏ ਦੀ ਖੰਡ ਚਾਹ ਪੱਤੀ ਲਿਆਉਣਾ, ਜਿੰਨਾ ਕੁ ਗੁਜ਼ਾਰਾ ਹੁੰਦਾ ਓਨਾ ਕੁ ਅਸੀਂ ਆਪਦੇ ਘਰੇ ਕਰੀ ਜਾਂਦੇ ਹਾਂ, ਪਰ ਮੰਗ ਕੇ ਨਹੀਂ ਖਾਂਦੇ। ਪਰ ਇਹ ਵੀ ਬੜੀ ਵੱਡੀ ਤਾਕਤ ਹੈ, ਰਿਕਸ਼ਾ ਚਲਾ ਕੇ ਅੱਜ ਅੰਕਲ ਆਪਦੇ ਭਰਾ ਨੂੰ ਸੰਭਾਲ ਰਿਹਾ ਹੈ। ਹਸਪਤਾਲ ਨਹੀਂ ਲਿਜਾ ਗਿਆ ਕਿਉਂਕਿ ਪੈਸਾ ਨਹੀਂ ਹੈ। ਹਸਪੀਟਲਾਂ ਦੇ ਵਿੱਚ ਜਾਂਦਿਆਂ ਹੀ ਇਲਾਜ ਹੁੰਦਾ ਹੈ, ਜਾਂਦਿਆਂ ਪਹਿਲਾਂ ਪੈਸੇ ਲੱਗਦੇ ਹੈ, ਟੈਸਟ ਹੁੰਦੇ ਆ, ਡਾਕਟਰ ਸਾਹਿਬ ਫੀਸ ਜਮ੍ਹਾਂ ਕਰਾਉਂਦੇ ਆ, ਸਭ ਕੁਝ ਹੁੰਦਾ ਹੈ। ਕਹਿੰਦੇ ਆ ਨਾ ਸਰਕਾਰੀ ਲੈ ਜਾਓ ਇਲਾਜ ਹੋ ਜਾਏਗਾ, ਸਰਕਾਰੀ ਹਸਪਤਾਲ 'ਚ ਲੈ ਗਏ ਸੀ?
ਲੈ ਗਏ ਸੀ ਜੀ।
ਕੀ ਕਹਿੰਦੇ ਹੋ?
ਉਹ ਕਹਿੰਦੇ ਫਰੀਦਕੋਟ ਲੈ ਜਾਓ।
ਫਰੀਦਕੋਟ ਲੈ ਜਾਓ।
ਮੈਂ ਡਾਕਟਰ ਸਾਹਿਬ ਸਾਡੇ ਕੋਲ ਪਹੁੰਚ ਹੀ ਨਹੀਂ ਗਈ। ਸਾਡੇ ਲੁੱਟ ਜੂ ਕੇ ਪੈਸੇ ਫਰੀਦਕੋਟ ਕਿੱਥੇ ਜਾਵਾਂਗੇ?
ਫਰੀਦਕੋਟ ਨਹੀਂ ਲੈ ਕੇ ਗਏ?
ਨਹੀਂ ਜੀ।
ਆਹ ਹਾਲ ਹੈ ਅੱਜ ਆਪਣੇ। ਤੇ ਭਰਾ ਬਣ ਕੇ ਛੋਟੇ ਭਰਾ ਦਾ ਸਾਥ ਦਿਆ ਕਰੋ, ਜਿੰਨਾ ਕੁ ਹੋ ਸਕੇ ਤੁਸੀਂ ਸਾਥ ਜ਼ਰੂਰ ਦਿਆ ਕਰੋ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਅੰਕਲ ਨੂੰ ਆਪਾਂ ਜਲਦੀ ਹੀ ਹਸਪੀਟਲ ਐਡਮਿਟ ਕਰਾ ਦਾਂਗੇ। ਤੁਹਾਡੇ ਭਰਾਵਾਂ ਦੇ ਸਾਥ ਨਾਲ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਇਹ ਸੇਵਾ ਚੱਲ ਰਹੀ ਹੈ। ਭਰਾ ਬਣ ਕੇ ਫਿਰ ਕਹਿਣਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ।